Amrit Chhakna ਜ਼ਰੂਰੀ ਹੈ? ਮੈਂ ਨਹੀਂ ਇਹ ਗੱਲ ਕਹਿੰਦਾ। ਧੰਨ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਕੋਲੋਂ ਅਸੀਂ ਪੁੱਛ ਲਈਏ ਜਾ ਕੇ ਵੀ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ, ਕੀ ਗੁਰੂ ਵਾਲਾ ਬਣਨਾ ਜ਼ਰੂਰੀ ਹੈ? ਤੇ ਕਲਗੀਧਰ ਪਾਤਸ਼ਾਹ ਜੀ ਜਵਾਬ ਦਿੰਦੇ, ਡੱਲੇ ਨੇ ਆਖਿਆ, ਸਤਿਗੁਰੂ ਜੀ ਪੀੜ੍ਹੀ ਜਿੰਨੀ ਥਾਂ ਤੁਹਾਡੇ ਚਰਨਾਂ ਵਿੱਚ ਦੇ ਦਿਓ। ਬੇਨਤੀ ਕੀਤੀ ਪਾਤਸ਼ਾਹ ਜੀ ਦੇ ਅੱਗੇ। ਤੇ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਜਵਾਬ ਦਿੱਤਾ, ਕਹਿੰਦੇ ਡੱਲਿਆ, ਡੱਲ ਖਾਂ ਸੀ, ਮੁਸਲਮਾਨ ਸੀ, ਉਹ ਚੌਧਰੀ ਸੀ ਇਲਾਕੇ ਦਾ। ਜਦੋਂ ਸਤਿਗੁਰ ਮਹਾਰਾਜ ਮੁਕਤਸਰ ਦੀ ਜੰਗ ਲੜ ਕੇ ਤੇ ਅੱਗੇ ਚਾਲੇ ਪਾਉਂਦੇ ਨੇ ਨਾ, ਤੇ ਸਾਧ ਸੰਗਤ ਲਗਭਗ ਸੱਤ ਅੱਠ ਮਹੀਨੇ ਉਸ ਡੱਲ ਖਾਂ ਚੌਧਰੀ ਦੀ ਹਵੇਲੀ ਵਿੱਚ ਠਹਿਰਦੇ ਆ। ਬੜਾ ਅਸਰ ਰਸੂਖ ਸੀ ਉਹਦਾ ਇਲਾਕੇ ਵਿੱਚ, ਬੜੇ ਉਹਦੇ ਕੋਲ ਸਿਪਾਹੀ ਸਨ, ਬੜੇ ਉਹਦੇ ਕੋਲ ਸੇਵਾਦਾਰ ਸਨ। ਤੇ ਕਹਿਣ ਲੱਗਾ, ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜਦੋਂ ਤੱਕ ਤੁਸੀਂ ਮੇਰੀ ਹਵੇਲੀ ਦੇ ਵਿੱਚ ਹੋ ਤੇ ਮਜ਼ਾਲ ਨਹੀਂ ਕਿਸੇ ਦੁਸ਼ਮਣ ਦੀ, ਕਿਸੇ ਵੈਰੀ ਦੀ ਵੀ ਤੁਹਾਡੇ ਵੱਲ ਅੱਖ ਚੁੱਕ ਕੇ ਵੀ ਵੇਖ ਸਕਦਾ ਹੋਵੇ, ਮੈਂ ਬੈਠਾ ਇੱਥੇ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਉਹਨੇ ਰੱਜ ਕੇ ਸੇਵਾ ਕੀਤੀ। ਤੇ ਅਖੀਰ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਇੱਥੋਂ ਚਾਲੇ ਪਾਉਣ ਲੱਗੇ ਨਾ, ਤੇ ਇਹਨੇ ਬੇਨਤੀ ਕੀਤੀ, ਪਾਤਸ਼ਾਹ ਜੀ ਮੈਨੂੰ ਪੀੜ੍ਹੀ ਜਿੰਨੀ ਥਾਂ ਮਿਲ ਜੇਗੀ ਤੁਹਾਡੇ ਚਰਨਾਂ ਵਿੱਚ। ਬੇਨਤੀ ਤੇ ਇਹਦੀ ਚੰਗੀ ਸੀ, ਸੱਚੀ ਸੀ ਵੀ ਇੰਨੀ ਸੇਵਾ ਕੀਤੀ ਹੈ ਤੁਹਾਡੀ, ਮੈਂ ਖਿਦਮਤ ਕੀਤੀ ਹੈ। ਉਹ ਸਮਾਂ, ਉਹ ਮਾਹੌਲ ਸੀ ਜਦੋਂ ਸਾਧ ਸੰਗਤ ਕਿਤੇ ਮਾਛੀਵਾੜੇ ਦੀ ਧਰਤੀ ਤੇ ਪੰਜਾਬੇ ਗੁਲਾਬੇ ਦੇ ਬਾਗ ਦੇ ਵਿੱਚੋਂ ਸਤਿਗੁਰੂ ਮਹਾਰਾਜ ਮਾਛੀਵਾੜੇ ਪਹੁੰਚੇ ਤੇ ਪੰਜਾਬਾ ਅੰਦਰੋਂ ਅੰਦਰ ਡਰਦਾ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੂੰ ਨਾ ਥਾਲ, ਉਹਦੇ ਵਿੱਚ ਕੁਝ ਮੋਹਰਾਂ ਰੱਖ ਕੇ, ਕੱਪੜਾ ਰੱਖ ਕੇ ਤੇ ਸਤਿਗੁਰੂ ਜੀ ਨੂੰ ਨਜ਼ਰਾਨਾ ਭੇਟ ਕਰਕੇ ਤੇ ਜਾਣ ਦਾ ਇਸ਼ਾਰਾ ਕਰਦਾ ਵੀ ਕਿਤੇ ਇਹ ਨਾ ਹੋਵੇ ਕੱਲ੍ਹ ਨੂੰ ਦੁਸ਼ਮਣ ਆ ਕੇ ਮੈਨੂੰ ਘੇਰ ਲਵੇ, ਕਿ ਜਿਹੜਾ ਸਾਡਾ ਬਾਗੀ ਗੁਰੂ ਗੋਬਿੰਦ ਸਿੰਘ ਹੈ ਉਹਨੂੰ ਤੁਸੀਂ ਘਰ ਦੇ ਵਿੱਚ ਪਨਾਹ ਦਿੱਤੀ ਹੈ। ਇਸ ਕਰਕੇ ਗੁਰੂ ਸਾਹਿਬ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਖਬਰ ਲੱਗ ਜਾਏ, ਤੁਸੀਂ ਇਹ ਇਲਾਕਾ ਛੱਡ ਕੇ, ਘਰ ਛੱਡ ਕੇ ਚਲੇ ਜਾਓ। ਤੇ ਗਨੀ ਖਾਂ ਤੇ ਨਬੀ ਖਾਂ ਜੀ ਫਿਰ ਸਾਧ ਸੰਗਤ ਉੱਚ ਦਾ ਪੀਰ ਬਣਾ ਕੇ ਲੈ ਕੇ ਆਏ ਸਨ, ਪਲੰਘ ਤੇ ਬਿਠਾ ਕੇ ਸੁਭਾਏ ਮਨ ਕਰਕੇ। ਐਸੇ ਵੀ ਸਿੱਖ ਨੇ ਤੇ ਕਈ ਐਸੇ ਵੀ ਸਨ ਜਿਨ੍ਹਾਂ ਨੇ ਡਰ ਦੇ ਮਾਰੇ ਕਹਿ ਦਿੱਤਾ, ਸਤਿਗੁਰੂ ਜੀ ਕਿਤੇ ਹੋਰ ਚਲੇ ਜਾਓ। ਤੇ ਇੱਕ ਡੱਲੇ ਚੌਧਰੀ ਵਰਗਾ, ਡੱਲ ਖਾਂ ਚੌਧਰੀ ਵਰਗਾ, ਜਿਹਨੇ ਲਗਭਗ ਸੱਤ ਅੱਠ ਮਹੀਨੇ ਸਤਿਗੁਰੂ ਮਹਾਰਾਜ ਜੀ ਦੀ ਖਿਦਮਤ ਕੀਤੀ ਰੱਜ ਕੇ, ਤੇ ਪਾਤਸ਼ਾਹ ਜੀ ਨੂੰ ਬੇਨਤੀ ਕਰਦਾ, ਸਾਹਿਬ ਮਹਾਰਾਜ ਪੀੜ੍ਹੀ ਜਿੰਨੀ ਥਾਂ ਦੇ ਦਿਓ ਆਪਣੇ ਚਰਨਾਂ ਦੇ ਵਿੱਚ। ਸਾਹਿਬ ਕਹਿੰਦੇ ਨਹੀਂ, ਸਾਨੂੰ ਥਾਂ ਦਿੱਤਾ, ਸਾਨੂੰ ਆਪਣੇ ਘਰ ਵਿੱਚ ਰੱਖਿਆ।
ਜਦੋਂ ਇਹ ਗੱਲ ਕਹੀ ਨਾ ਪਾਤਸ਼ਾਹ ਜੀ ਨੇ, ਤੇ ਡੱਲ ਖਾਂ ਚੌਧਰੀ ਇਸ਼ਾਰਾ ਜਿਹਾ ਕਰਕੇ ਆਪਣੀ ਬੜੀ ਵੱਡੀ ਹਵੇਲੀ ਦੇ ਵੱਲ ਇੱਟਾਂ ਪੱਥਰਾਂ ਦੀ, ਤੇ ਕਹਿਣ ਲੱਗਾ, ਸਤਿਗੁਰੂ ਪਾਤਸ਼ਾਹ, ਹਵੇਲੀ ਮੇਰੀ ਹੈ, ਆ ਘਰ ਮੇਰਾ ਹੀ ਹੈ, ਜਿੱਥੇ ਆਪ ਕਈ ਮਹੀਨੇ ਹੋ ਗਏ ਠਹਿਰੇ ਹੋਏ ਹੋ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮੁਸਕਰਾ ਪਏ, ਕਹਿਣ ਲੱਗੇ, ਡੱਲਿਆ, ਅਸੀਂ ਆ ਇੱਟਾਂ ਪੱਥਰਾਂ ਦੀ ਹਵੇਲੀ ਦੀ ਗੱਲ ਨਹੀਂ ਕਰਦੇ ਵੀ ਇਸ ਘਰ ਵਿੱਚ ਸਾਨੂੰ ਥਾਂ ਦਿੱਤਾ ਕਿ ਨਹੀਂ, ਆ ਹਿਰਦੇ ਘਰ ਵਿੱਚ ਸਾਨੂੰ ਬਿਠਾਇਆ, ਗੁਰੂ ਨੂੰ ਇੱਥੇ ਵਸਾਇਆ। ਸੱਚ ਆਖ, ਜੇ ਗੁਰੂ ਨੂੰ ਹਿਰਦੇ ਵਿੱਚ ਵਸਾਇਆ, ਦਿਲ ਵਿੱਚ ਥਾਂ, ਇਸ ਹਿਰਦੇ ਘਰ ਵਿੱਚ ਥਾਂ ਦਿੱਤੀ ਹੈ, ਤੇ ਫਿਰ ਤੈਨੂੰ ਪੀੜ੍ਹੀ ਜਿੰਨੀ ਥਾਂ ਮੰਗਣ ਦੀ ਵੀ ਲੋੜ ਨਹੀਂ ਪੈਣੀ। ਡੱਲਾ ਪੁੱਛਣ ਲੱਗਾ, ਕਹਿੰਦਾ, ਪਾਤਸ਼ਾਹ ਜੀ, ਦਿਲ ਵਿੱਚ ਕਿਵੇਂ ਗੁਰੂ ਨੂੰ ਵਸਾਈਦਾ, ਹਿਰਦੇ ਵਿੱਚ ਕਿਵੇਂ ਗੁਰੂ ਨੂੰ ਥਾਂ ਦਿੱਤੀ ਜਾ ਸਕਦੀ ਹੈ? ਤੇ ਕਲਗੀਧਰ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ, ਡੱਲਿਆ, ਗੁਰੂ ਵਾਲਾ ਬਣ, ਖੰਡੇ ਬਾਟੇ ਦੀ ਪੌਲ ਛਕ ਲੈ। ਜਿਸ ਦਿਨ ਤੂੰ ਗੁਰੂ ਵਾਲਾ ਬਣ ਜਾਏਗਾ, ਪੰਜ ਕਕਾਰੀ ਹੋ ਜਾਏਗਾ, ਉਸ ਦਿਨ ਤੈਨੂੰ ਪੀੜ੍ਹੀ ਜਿੰਨੀ ਥਾਂ ਮੰਗਣ ਦੀ ਵੀ ਲੋੜ ਨਹੀਂ ਪੈਣੀ, ਆਪਣੇ ਆਪ ਗੁਰੂ ਦੇ ਚਰਨਾਂ ਵਿੱਚ ਤੈਨੂੰ ਥਾਂ ਪ੍ਰਾਪਤ ਹੋ ਜਾਣੀ ਹੈ। ਕਿਉਂਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।